ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਾ ਮੋਬਾਇਲ ਤੋਂ ਦੂਰ ਰਹੇ। ਅੱਜ ਸਭ ਤੋਂ ਵੱਡੀ ਜੜ ਆ ਜਿਹੜੀ ਬੱਚਿਆਂ ਨੂੰ ਖਰਾਬ ਕਰਨ ਦੇ ਵਿੱਚ, ਉਹ ਮੋਬਾਇਲ ਦਾ ਯੋਗਦਾਨ। ਕਿਉਂਕਿ ਜੇ ਹੁਣ ਸਾਰੀ ਰਾਤ ਨੂੰ ਬੱਚਾ ਮੋਬਾਇਲ ਹੀ ਦੇਖੀ ਜਾਂਦਾ, 12 ਵਜੇ ਤੱਕ ਮੋਬਾਇਲ ਦੇਖੀ ਜਾਂਦਾ, ਤੇ ਉਹ ਸਵੇਰੇ ਉੱਠ ਕੇ ਕੀ ਪ੍ਰੈਕਟਿਸ ਕਰ ਲੂਗਾ? ਨੈਸ਼ਨਲ ਚੋਂ ਹਾਰਨ ਲੱਗੇ, ਫਿਰ ਹੌਲੀ ਹੌਲੀ ਸਟੇਟ ਚੋਂ ਹਾਰਨ ਲੱਗੇ, ਤੇ ਅੱਜ ਉਹ ਜ਼ੀਰੋ ਹੋ ਕੇ ਘਰੇ ਬੈਠ ਗਏ। ਤੇ ਅੱਜ ਉਹਨਾਂ ਦੀਆਂ ਆਪਦੇ ਮੂੰਹੋਂ ਕਹਿਣ ਦੀਆਂ ਗੱਲਾਂ ਵੀ ਅਸੀਂ ਆਪਦੇ ਪੈਰੀਂ ਆਪ ਕੁਹਾੜੀ ਮਾਰੀ ਆ, ਵੀ ਤੁਸੀਂ ਜਿਹੜੀਆਂ ਗੱਲਾਂ ਦੱਸਦੇ ਸਹੀ ਸੀ, ਤੇ ਨੈਸ਼ਨਲ ਮੈਡਲ ਲੈ ਲਿਆ, ਵੀ ਪਤਾ ਨਹੀਂ ਕਿੱਡਾ ਕੁ ਵੱਡਾ ਪਲੇਅਰ ਬਣ ਗਏ। ਪਰ ਮੈਂ ਬਲਕਾਰ ਸਿੰਘ, ਐਥਲੈਟਿਕ ਕੋਚ, ਬੁਰਜ ਕਲਾਲਾ ਤੋਂ। ਮੈਂ ਪਿਛਲੇ 5 ਸਾਲ ਤੋਂ ਦੀਵਾਨੇ ਪਿੰਡ ਦੇ ਵਿੱਚ ਪ੍ਰੈਕਟਿਸ ਕਰਵਾ ਰਿਹਾ।
ਹਰਮੀਤ ਨੇ ਅੱਜ ਛੇਵਾਂ ਸਾਈਕਲ ਜਿੱਤ ਲਿਆ।
70 ਤੋਂ 80 ਬੱਚੇ ਸਾਡੇ ਗਰਾਊਂਡ ਦੇ ਵਿੱਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਟਾਈਮ ਆ ਕੇ ਹੌਲੀ ਹੌਲੀ ਮਸਲ ਬ੍ਰੇਕ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਥਕਾਵਟ ਇੱਕਦਮ ਆਉਣ ਲੱਗ ਜਾਂਦੀ ਆ, ਫਿਰ ਇੰਜਰੀਆਂ ਦਾ ਸਾਹਮਣਾ ਕਰਨਾ ਪੈਂਦਾ। ਜੇ ਆਪਾਂ ਇਹ ਚੀਜ਼ਾਂ ਤੋਂ ਬਚ ਕੇ ਰਹਾਂਗੇ ਤੇ ਆਪਦੇ ਆਪ ਨੂੰ ਨਿਮਰਤਾ ਦੇ ਵਿੱਚ ਤੇ ਡਿਸਿਪਲਨ ਦੇ ਵਿੱਚ ਰਹਾਂਗੇ, ਆਖੇ ਲੱਗਾਂਗੇ ਤੇ ਗਰਾਊਂਡ ਦੇ ਵਿੱਚ ਲਗਾਤਾਰ ਆਵਾਂਗੇ, ਤੇ ਰਿਜ਼ਲਟ ਆਪਾਂ ਨੂੰ ਫੇਰ ਹੀ ਮਿਲਣੇ, ਤੇ ਇੱਕ ਚੰਗੀ ਖੁਰਾਕ ਖਾ ਕੇ ਰਿਜ਼ਲਟ ਫੇਰ ਮਿਲਣੇ। ਸਾਰਿਆਂ ਨਾਲੋਂ ਮੁੱਖ ਮਕਸਦ ਆਪਣਾ ਡਾਈਟ ਦਾ। ਪ੍ਰੈਕਟਿਸ ਹੈ, ਜਿਵੇਂ ਆਪਾਂ 100% ਲਾ ਲਈਏ, ਇੱਕ 100% ਦਾ ਕ੍ਰਾਈਟੀਰੀਆ ਲਾ ਲਈਏ, ਜਿਵੇਂ ਆਪਾਂ ਕਹਿ ਦਈਏ ਵੀ 100% ਦੇ ਵਿੱਚੋਂ ਆਪਾਂ ਸਿਰਫ 30% ਪ੍ਰੈਕਟਿਸ ਕਰਨੀ ਆ, ਤੁਸੀਂ 70% ਡਾਈਟ ਖਾਣੀ ਆ।
ਇਹ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਵੀ ਕੀ ਖਾਈਏ ਤੇ ਕੀ ਨਾ ਖਾਈਏ।
ਜਿਵੇਂ ਇੱਕ ਸ਼ਾਟ ਪੁੱਟ ਦਾ ਪਲੇਅਰ ਆ, ਉਹਦੀ ਡਾਈਟ ਅਲੱਗ ਆ, ਉਹ ਫੈਟ ਵਾਲੀ ਡਾਈਟ ਉਹਨੂੰ ਚਾਹੀਦੀ ਆ, ਕਿਉਂਕਿ ਜੇ ਉਹਦਾ ਬਾਡੀ weight ਵੱਧ ਹੋਊਗਾ ਤੇ ਉਹਦੇ ਵਿੱਚ ਸਪੀਡ ਹੋਊਗੀ, ਫੇਰ ਹੀ ਉਹ ਥਰੋ ਅੱਗੇ ਸੱਟ ਸਕਦਾ। ਤੇ ਜੇ ਹੁਣ ਜਿਵੇਂ ਲੌਂਗ ਰੇਸ ਆ, ਉਹਦੇ ਵਿੱਚ ਉਹਦੇ ਤੇ ਫੈਟ ਨਹੀਂ ਹੋਣੀ ਚਾਹੀਦੀ, ਉਹਨੂੰ ਓਨਲੀ ਪ੍ਰੋਟੀਨ ਡਾਈਟ ਚਾਹੀਦੀ ਹੈ। ਜਿਵੇਂ 100 ਮੀਟਰ ਦੇ ਪਲੇਅਰ ਆ, ਉਹਨੂੰ ਕਾਰਬਸ ਚਾਹੀਦੀ ਹੈ, ਕਾਰਬੋਹਾਈਡਰੇਟ ਵੱਧ ਚਾਹੀਦੀ ਹੈ ਕਿ ਉਹ ਵਧੀਆ ਪਰਫਾਰਮੈਂਸ ਦੇ ਸਕੇ।
ਇੱਥੇ ਆਪਾਂ ਅੱਜ ਇਸ ਟਾਈਮ ਮੰਡੀ ਕਲਾਂ ਦੇ ਵਿੱਚ ਬੈਠੇ ਹਾਂ। ਇਸ ਪਿੰਡ ਦੇ ਵਿੱਚ ਅਕਾਲ ਜੁਗਤ ਖੇਡਾਂ ਦਾ ਤੀਜਾ ਸਮਾਰੋਹ ਹੋ ਰਿਹਾ, ਤੀਸਰੇ ਦੌਰ ਦੀਆਂ ਖੇਡਾਂ ਹੋ ਰਹੀਆਂ ਨੇ। ਜਿਵੇਂ ਆਪਾਂ ਨੂੰ ਪਤਾ ਗਾ ਵੀ ਇਹ ਕਾਤਰੋਂ ਤੋਂ ਆਰੰਭ ਹੋਇਆ ਸੀਗਾ, ਅੱਜ ਤੀਸਰੇ ਪਿੰਡ ਦੇ ਵਿੱਚ ਆਪਾਂ ਬੈਠੇ ਹਾਂ। ਕੋਚ ਬਲਕਾਰ ਤੋਂ ਪੁੱਛਦੇ ਹਾਂ ਵੀ ਉਹ ਬੱਚਿਆਂ ਨੂੰ ਅਜਿਹਾ ਕੀ ਖਵਾਉਂਦੇ ਨੇ, ਕੀ ਸਿਖਾਉਂਦੇ ਨੇ, ਕੀ ਸਮਝਾਉਂਦੇ ਨੇ ਵੀ ਉਹ ਹਰ ਜਗ੍ਹਾ ਦੇ ਉੱਪਰ ਸਾਈਕਲ ਜਿੱਤਦੇ ਨੇ, ਕਿਉਂਕਿ ਆਪਾਂ ਨੂੰ ਪਤਾ ਵੀ ਹਰਮੀਤ ਨੇ ਅੱਜ ਛੇਵਾਂ ਸਾਈਕਲ ਜਿੱਤ ਲਿਆ। ਜਾਣਦੇ ਆ ਵੀ ਡਾਈਟ ਕੀ ਹੁੰਦੀ ਆ, ਪਹਿਲਾਂ ਜਾਣਾਂਗੇ ਉਹਨਾਂ ਦੇ ਬਾਰੇ ਵਿੱਚ ਵੀ ਉਹਨਾਂ ਨੂੰ ਕਿੰਨਾ ਸਮਾਂ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਕਾਰ ਸਿੰਘ, ਐਥਲੈਟਿਕ ਕੋਚ, ਬੁਰਜ ਕਲਾਲਾ ਤੋਂ। ਮੈਂ ਪਿਛਲੇ 5 ਸਾਲ ਤੋਂ ਦੀਵਾਨੇ ਪਿੰਡ ਦੇ ਵਿੱਚ ਪ੍ਰੈਕਟਿਸ ਕਰਵਾ ਰਿਹਾ ਤੇ ਇਸ ਤੋਂ ਪਹਿਲਾਂ ਮੈਂ ਜਾਣੀ ਕਿ ਪ੍ਰਾਈਵੇਟ ਤੌਰ ਤੇ ਇੱਕ ਗੁਰੂ ਨਾਨਕ ਸਕੂਲ ਬੱਸੀਆਂ ਦੇ ਵਿੱਚ ਪ੍ਰੈਕਟਿਸ ਕਰਾਉਂਦਾ ਸੀ 2016 ਤੋਂ, ਤੇ ਹੁਣ ਮੈਂ ਗੌਰਮੈਂਟ ਜੌਬ ਦੇ ਵਿੱਚ ਆਂਗਾ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ।
ਤੇ ਬਹੁਤ ਸੋਹਣਾ ਕੰਮ ਕਰ ਰਹੇ ਹੋ ਤੁਸੀਂ ਤੇ ਬੱਚਿਆਂ ਨੂੰ ਇੱਕ ਚੰਗੀ ਸੇਧ ਦੇ ਰਹੇ ਹੋ ਸਕੂਲ ਦੇ ਵਿੱਚ ਪੜ੍ਹਾਉਣ ਦੇ ਨਾਲ ਨਾਲ, ਪਲੱਸ ਤੁਸੀਂ ਬੱਚਿਆਂ ਨੂੰ ਐਕਸਟਰਾ ਟਾਈਮ ਆਪਦਾ ਕੱਢ ਕੇ, ਆਪਦੇ ਚੰਗੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਉਹਨਾਂ ਲਈ ਇੱਕ ਸੇਵਾ ਨਿਭਾ ਰਹੇ ਹੋ। ਤੇ ਬੱਚਿਆਂ ਨੂੰ ਕਿਵੇਂ ਗਾਈਡ ਕਰਦੇ ਹੋ?
ਅਸੀਂ ਬੱਚਿਆਂ ਨੂੰ ਜੀ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਮਤਲਬ ਕਿ ਡਿਸਿਪਲਨ 'ਚ ਰਹਿਣਾ ਸਿਖਾਉਂਦੇ ਹਾਂ ਬਈ ਜੇ ਬੱਚਾ ਡਿਸਿਪਲਨ 'ਚ ਰਹੂਗਾ ਫੇਰ ਹੀ ਉਹ ਅੱਗੇ ਵਧ ਸਕਦਾ। ਮੰਨ ਕੇ ਚੱਲੋ ਸਾਡੇ ਗਰਾਊਂਡ ਦੇ ਵਿੱਚ 70 ਤੋਂ 80 ਬੱਚੇ ਆਉਂਦੇ ਆ ਗਰਾਊਂਡ ਦੇ ਵਿੱਚ, ਜਿਹੜੇ ਚਲੋ ਲਗਾਤਾਰ ਆਉਂਦੇ ਹੈਗੇ। ਹੋ ਤਾਂ ਬੱਚਾ 150 ਵੀ ਜਾਂਦਾ, ਪਰ ਜਿਹੜਾ ਲਗਾਤਾਰ ਬੱਚਾ ਆਉਂਦਾ ਉਹ 70 ਤੋਂ 80 ਬੱਚੇ ਸਾਡੇ ਗਰਾਊਂਡ ਦੇ ਵਿੱਚ ਹਮੇਸ਼ਾ ਹਾਜ਼ਰ ਰਹਿੰਦੇ ਨੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਬੱਚਿਆਂ ਨੂੰ ਡਿਸਿਪਲਨ ਬਾਰੇ ਦੱਸਦੇ ਹਾਂ ਵੀ ਤੁਸੀਂ ਰਹਿਣਾ ਸਹਿਣਾ ਕਿਵੇਂ ਆ। ਮੰਨ ਕੇ ਚੱਲੋ ਵੀ ਕੋਈ ਬੱਚਾ ਜਿੱਤਦਾ ਗਾ, ਜਿਵੇਂ ਹੁਣ ਸਾਡੇ ਗਰਾਊਂਡ ਦੇ ਅੰਮ੍ਰਿਤਪਾਲ ਸਿੰਘ ਨੇ ਨੈਸ਼ਨਲ ਰਿਕਾਰਡ ਕੀਤਾ ਅੰਡਰ 16 ਦੇ ਵਿੱਚ ਤੇ ਉਹਨਾਂ ਨੂੰ ਸਿਖਾਈਦਾ ਪਹਿਲਾਂ ਤਾਂ ਉਹਨਾਂ ਨੂੰ ਰਹਿਣ ਸਹਿਣ ਬਾਰੇ ਵੀ ਤੁਸੀਂ ਜੇ ਚਲੋ ਜਿੱਤ ਵੀ ਗਏ, ਨੈਸ਼ਨਲ ਮੈਡਲ ਵੀ ਆ ਗਿਆ ਆਪਣਾ, ਤਾਂ ਤੁਸੀਂ ਬਾਹਲੇ ਜ਼ਿਆਦਾ ਇਹ ਨਹੀਂ ਹੋਣਾ ਵੀ ਅਸੀਂ ਪਤਾ ਨਹੀਂ ਕੀ ਕਰ ਲਿਆ।
ਜੀ।
ਤੇ ਫਿਰ ਇਹ ਚੀਜ਼ਾਂ ਜਿਹੜੀਆਂ ਫੁਕਰਪੁਣਾ ਆ ਜਾਂਦਾ ਬੱਚਿਆਂ ਦੇ ਵਿੱਚ, ਉਹ ਚੀਜ਼ਾਂ ਤੋਂ ਅਸੀਂ ਦੂਰ ਰੱਖਦੇ ਹਾਂ ਬੱਚਿਆਂ ਨੂੰ, ਕਿਉਂਕਿ ਫਿਰ ਆ ਜਾਂਦਾ ਵੀ ਮੈਂ ਪਤਾ ਨਹੀਂ ਨੈਸ਼ਨਲ ਮੈਡਲ ਲੈ ਲਿਆ, ਵੀ ਪਤਾ ਨਹੀਂ ਕਿੱਡਾ ਕੁ ਵੱਡਾ ਪਲੇਅਰ ਬਣ ਗਿਆ। ਪਰ ਜੇ ਆਪਾਂ ਇਹ ਚੀਜ਼ਾਂ ਤੋਂ ਬਚ ਕੇ ਰਹਾਂਗੇ ਤੇ ਆਪਦੇ ਆਪ ਨੂੰ ਨਿਮਰਤਾ ਦੇ ਵਿੱਚ ਤੇ ਡਿਸਿਪਲਨ ਦੇ ਵਿੱਚ ਰਹਾਂਗੇ, ਆਖੇ ਲੱਗਾਂਗੇ ਤੇ ਗਰਾਊਂਡ ਦੇ ਵਿੱਚ ਲਗਾਤਾਰ ਆਵਾਂਗੇ, ਤੇ ਰਿਜ਼ਲਟ ਆਪਾਂ ਨੂੰ ਫੇਰ ਹੀ ਮਿਲਣੇ, ਤੇ ਇੱਕ ਚੰਗੀ ਖੁਰਾਕ ਖਾ ਕੇ ਰਿਜ਼ਲਟ ਫੇਰ ਮਿਲਣੇ। ਅਸੀਂ ਹਮੇਸ਼ਾ ਹੀ ਉੱਥੇ ਬੱਚਿਆਂ ਨੂੰ ਗਾਈਡ ਕਰਦੇ ਆਂਗੇ ਵੀ ਤੁਸੀਂ ਚੰਗੀ ਮਾੜੀ ਡਾਈਟ ਦਾ ਉਹਨਾਂ ਨੂੰ ਅੰਤਰ ਸਮਝਾਉਣੇ ਆ ਵੀ ਚੰਗੀ ਡਾਈਟ ਕਿਹੜੀ ਹੈ ਤੇ ਮਾੜੀ ਕਿਹੜੀ ਹੈ। ਤੇ ਇਹਦੇ ਵਿੱਚ ਜਿਵੇਂ ਕਿ ਆਪਾਂ ਉਹਨਾਂ ਨੂੰ ਡਾਈਟ ਬਾਰੇ ਕਾਫੀ ਡਾਈਟ ਪਲਾਨ ਹੁੰਦਾ ਗਾ ਬੱਚਿਆਂ ਦਾ, ਜਿਵੇਂ ਹੁਣ 100 ਮੀਟਰ ਦਾ ਐਥਲੀਟ ਆ ਤੇ ਉਹਦੇ ਲਈ ਅਲੱਗ ਡਾਈਟ ਪ੍ਰੋਵਾਈਡ ਕਰਾਈ ਜਾਂਦੀ ਹੈ। ਜਿਵੇਂ ਉਹ ਬੱਚਿਆਂ ਨੂੰ ਦੱਸਿਆ ਜਾਂਦਾ ਵੀ ਤੁਸੀਂ ਆਹ ਚੀਜ਼ਾਂ ਲੈ ਸਕਦੇ ਹੋ, ਆਹ ਚੀਜ਼ਾਂ ਖਾ ਸਕਦੇ ਹੋ, ਆਹ ਤੁਸੀਂ ਇੰਨੇ ਐਗ ਲੈ ਸਕਦੇ ਹੋ, ਸਾਰਾ ਜਾਣੀ ਕਿ ਉਹਦਾ ਡਾਈਟ ਪਲਾਨ ਬਣਦਾ। ਫਿਰ ਜਿਵੇਂ ਇੱਕ ਲੌਂਗ ਰੇਸਰ ਆ, ਉਹਦਾ ਅਲੱਗ ਡਾਈਟ ਪਲਾਨ ਹੁੰਦਾ। ਇਹ ਨਹੀਂ ਹੈਗਾ ਅਸੀਂ ਸਾਰੇ ਬੱਚਿਆਂ ਨੂੰ ਮਤਲਬ ਕਿ ਆਪਾਂ ਇੱਕ ਤਰ੍ਹਾਂ ਦੀ ਡਾਈਟ ਦੇ ਦਾਂਗੇ ਤਾਂ ਉਹ ਸਾਰੇ ਆਪਣੇ, ਜਿਵੇਂ ਇੱਕ ਸ਼ਾਰਟ ਪੁੱਟ ਦਾ ਪਲੇਅਰ ਆ, ਉਹਦੀ ਡਾਈਟ ਅਲੱਗ ਆ, ਉਹ ਫੈਟ ਵਾਲੀ ਡਾਈਟ ਉਹਨੂੰ ਚਾਹੀਦੀ ਆ, ਕਿਉਂਕਿ ਜੇ ਉਹਦਾ ਬਾਡੀ weight ਵੱਧ ਹੋਊਗਾ ਤੇ ਉਹਦੇ ਵਿੱਚ ਸਪੀਡ ਹੋਊਗੀ, ਫੇਰ ਹੀ ਉਹ ਥਰੋ ਅੱਗੇ ਸੱਟ ਸਕਦਾ। ਤੇ ਜੇ ਹੁਣ ਜਿਵੇਂ ਲੌਂਗ ਰੇਸ ਆ, ਉਹਦੇ ਵਿੱਚ ਉਹਦੇ ਤੇ ਫੈਟ ਨਹੀਂ ਹੋਣੀ ਚਾਹੀਦੀ, ਉਹਨੂੰ ਓਨਲੀ ਪ੍ਰੋਟੀਨ ਡਾਈਟ ਚਾਹੀਦੀ ਹੈ। ਜਿਵੇਂ 100 ਮੀਟਰ ਦੇ ਪਲੇਅਰ ਆ, ਉਹਨੂੰ ਕਾਰਬਸ ਚਾਹੀਦੀ ਹੈ, ਕਾਰਬੋਹਾਈਡਰੇਟ ਵੱਧ ਚਾਹੀਦੀ ਹੈ ਕਿ ਉਹ ਵਧੀਆ ਪਰਫਾਰਮੈਂਸ ਦੇ ਸਕੇ। ਤੇ ਇਦਾਂ ਦੀ ਡਾਈਟ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਰਹਿੰਦੇ ਹਾਂ ਕਿ ਮੇਨ ਤਾਂ ਕੰਮ ਹੈਗਾ ਡਿਸਿਪਲਨ ਦਾ। ਜੇ ਬੱਚਾ ਡਿਸਿਪਲਨ 'ਚ ਰਹਿੰਦਾ, ਉਹ 'ਚ ਇਹ ਨਹੀਂ ਹੈਗਾ ਇਕੱਲੇ ਗਰਾਊਂਡ ਦੇ ਵਿੱਚ, ਘਰ ਦੇ ਵਿੱਚ ਵੀ ਉਹਦੀਆਂ ਆਦਤਾਂ ਚੰਗੀਆਂ ਹੋਣੀਆਂ ਚਾਹੀਦੀਆਂ। ਉਹ ਵੀ ਉਹਨਾਂ ਦੀ ਅਸੀਂ ਕਾਉਂਸਲਿੰਗ ਕਰਦੇ ਰਹਿੰਦੇ ਹਾਂ ਉਹਨਾਂ ਦੇ ਮਾਂ ਪਿਓ ਨਾਲ, ਤੇ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਾ ਮੋਬਾਇਲ ਤੋਂ ਦੂਰ ਰਹੇ। ਅੱਜ ਸਭ ਤੋਂ ਵੱਡੀ ਜੜ ਆ ਜਿਹੜੀ ਆਪਾਂ ਨੂੰ ਬੱਚਿਆਂ ਨੂੰ ਖਰਾਬ ਕਰਨ ਦੇ ਵਿੱਚ, ਉਹ ਮੋਬਾਇਲ ਦਾ ਯੋਗਦਾਨ। ਕਿਉਂਕਿ ਜੇ ਹੁਣ ਸਾਰੀ ਰਾਤ ਨੂੰ ਬੱਚਾ ਮੋਬਾਇਲ ਹੀ ਦੇਖੀ ਜਾਂਦਾ, 12 ਵਜੇ ਤੱਕ ਮੋਬਾਇਲ ਦੇਖੀ ਜਾਂਦਾ, ਤੇ ਉਹ ਸਵੇਰੇ ਉੱਠ ਕੇ ਕੀ ਪ੍ਰੈਕਟਿਸ ਕਰ ਲੂਗਾ? ਤੇ ਹੌਲੀ ਹੌਲੀ ਉਹਦਾ ਐਨਰਜੀ ਲੈਵਲ ਲੋ ਹੁੰਦਾ ਜਾਊਗਾ, ਤੇ ਫਿਰ ਬਸ ਜਿਵੇਂ ਜਿਵੇਂ ਕਹਿ ਦੋ ਵੀ ਉਹੀ ਫੁਕਰਪੁਣੇ ਜਾ ਕੇ ਬੱਚਾ ਹਾਰ ਦਾ ਸਾਹਮਣਾ ਕਰਦਾ। ਫਿਰ ਇਹ ਬੱਚੇ ਨਿਰਾਸ਼ ਹੁੰਦੇ ਨੇ ਜਦੋਂ ਇਹਨਾਂ ਨੂੰ ਥੋੜਾ ਜਿਹਾ ਸਮਝ ਆਉਂਦੀ ਆ ਵੀ ਜਿਹੜੀਆਂ ਗੱਲਾਂ ਦੱਸਦੇ ਸੀ ਸਹੀ ਸੀ। ਤਕਰੀਬਨ ਸਾਡੇ ਤਕਰੀਬਨ ਬੱਚੇ ਸਾਰੇ ਡਿਸਿਪਲਨ ਦੇ ਵਿੱਚ ਆ, ਫੋਨ ਤੋਂ ਦੂਰ ਆ ਗਏ, ਤੇ ਜਿਹੜਾ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ ਜੀ।
ਬਿਲਕੁਲ, ਜੇ ਬੱਚੇ ਦਾ ਡਿਸਿਪਲਨ ਇੱਕ ਵਾਰ ਵਿਗੜ ਗਿਆ, ਮੰਨ ਲਓ ਉਹਦੇ ਦੁਸ਼ਮਣ ਉਹਦੇ ਸਰੀਰ ਦੇ ਅੰਦਰ ਹੀ ਪੈਦਾ ਹੋ ਜਾਂਦੇ ਨੇ।
ਹਾਂਜੀ, ਜ਼ਰੂਰ ਜੀ, ਅਸੀਂ ਬਹੁਤ ਸਾਰੇ ਬੱਚੇ ਵੇਖ ਚੁੱਕੇ ਹਾਂ ਜੀ ਸਾਡੇ ਗਰਾਊਂਡ ਦੇ ਵਿੱਚ। ਇਹ ਨਹੀਂ ਅਸੀਂ ਕਹਿੰਦੇ ਵੀ ਸਾਡੇ ਗਰਾਊਂਡ ਦੇ ਬੱਚੇ ਪਰਫੈਕਟ ਹੀ ਆ, ਵਿੱਚ ਬਹੁਤ ਸਾਰੇ ਬੱਚੇ ਜਿਹੜੇ ਡਿਸਿਪਲਨ ਭੰਗ ਕਰਦੇ ਸੀ ਜਾਂ ਜਿੱਤੇ ਹੋਏ ਆ ਬਹੁਤ ਦੂਰ ਤੱਕ ਆ, ਨੈਸ਼ਨਲ ਮੈਡਲ ਵੀ ਆ, ਪਰ ਉਹਨਾਂ ਨੇ ਕੀ ਕਰਿਆ, ਡਿਸਿਪਲਨ ਦੇ ਵਿੱਚ ਨਹੀਂ ਰਹਿੰਦੇ ਤੇ ਆਪਦੀਆਂ ਮਾੜੀਆਂ ਆਦਤਾਂ, ਮਾੜੀ ਸੰਗਤ ਤੇ ਉਹਦੇ ਨਾਲ ਉਹਨੂੰ ਗ੍ਰਹਿਣ ਕਰਕੇ ਉਹਦੇ ਵਿੱਚ ਕੀ ਹੈਗਾ, ਤੇ ਉਹ ਫਿਰ ਹੌਲੀ ਹੌਲੀ ਕੀ ਆ, ਮਤਲਬ ਨੈਸ਼ਨਲ ਤੋਂ ਲੈ ਕੇ ਪਹਿਲਾਂ ਨੈਸ਼ਨਲ ਚੋਂ ਹਾਰਨ ਲੱਗੇ, ਫਿਰ ਹੌਲੀ ਹੌਲੀ ਸਟੇਟ ਚੋਂ ਹਾਰਨ ਲੱਗੇ, ਤੇ ਅੱਜ ਉਹ ਜ਼ੀਰੋ ਹੋ ਕੇ ਘਰੇ ਬੈਠ ਗਏ। ਤੇ ਅੱਜ ਉਹਨਾਂ ਦੀਆਂ ਆਪਦੇ ਮੂੰਹੋਂ ਕਹਿਣ ਦੀਆਂ ਗੱਲਾਂ ਵੀ ਅਸੀਂ ਆਪਦੇ ਪੈਰੀਂ ਆਪ ਕੁਹਾੜੀ ਮਾਰੀ ਆ ਵੀ ਤੁਸੀਂ ਜਿਹੜੀਆਂ ਗੱਲਾਂ ਦੱਸਦੇ ਸਹੀ ਸੀ। ਤੇ ਪਰ ਹੁਣ ਉਹਨਾਂ ਬੱਚਿਆਂ ਨੂੰ ਉਦਾਹਰਨਾਂ ਵੀ ਦਿੰਦੇ ਆ ਵੀ ਉਹ ਦੇਖ ਲਓ, ਬੱਚੇ ਤੁਹਾਡੇ ਨਾਲੋਂ ਵਧੀਆ ਹੁੰਦੇ ਸੀ, ਪਰ ਅੱਜ ਕਿੱਥੇ ਚਲੇ ਗਏ। ਤੇ ਪਰ ਹੁਣ ਜਿਹੜਾ ਬੱਚੇ ਡਿਸਿਪਲਨ 'ਚ ਰਹਿੰਦੇ ਆ, ਜਿਵੇਂ ਸਾਡੇ ਕੋਲ ਕਾਫੀ ਬੱਚੇ ਆ ਜਿਹੜੇ ਵਧੀਆ ਡਾਈਟ ਨੂੰ ਫੋਲੋ ਕਰਦੇ ਆ, ਵਧੀਆ ਆਗਿਆਕਾਰੀ ਵੀ ਆ, ਘਰੇ ਵੀ ਵਧੀਆ, ਫੋਨ ਨਹੀਂ ਵਰਤਦੇ ਤੇ ਉਹ ਰਿਜ਼ਲਟ ਵੀ ਵਧੀਆ ਕਿ ਉਹ ਤੁਹਾਡੇ ਸਾਹਮਣੇ ਆ ਕਿ ਸਾਡੇ ਜਿਵੇਂ ਦਿਲਪ੍ਰੀਤ ਸਿੰਘ ਨੇ ਵੀ ਖੇਡ ਯੋਗ ਦੇ ਵਿੱਚੋਂ ਦੋ ਸਾਈਕਲ ਜਿੱਤੇ ਸੀ ਪਹਿਲਾਂ, ਇਹ ਕੰਪੀਟੀਸ਼ਨ ਤੋਂ ਪਹਿਲਾਂ ਦੋ ਸਾਈਕਲ ਜਿੱਤੇ ਅੰਡਰ 17 ਦੇ ਵਿੱਚ। ਹਰਮੀਤ ਦਾ ਅੱਜ ਛੇਵਾਂ ਸਾਈਕਲ ਆ ਤੇ ਹੋਰ ਵੀ ਸਾਡੇ ਜਿਹੜੇ ਬੱਚੇ ਜਿਵੇਂ ਅੰਮ੍ਰਿਤਪਾਲ ਹੋਣੀ, ਗਰਲਜ਼ ਵੀ ਜਿਹੜੀਆਂ ਕਾਫੀ ਜਿੱਤਦੀਆਂ ਨੇ।
ਬਾਕੀ ਜਿਵੇਂ ਆਪਾਂ ਨਾਰਮਲ ਇੱਕ ਬੱਚੇ ਦੀ ਵੀ ਗੱਲ ਕਰੀਏ ਜਿਹੜਾ ਅੱਜ ਕੋਈ ਗੇਮ ਸਟਾਰਟ ਕਰਦਾ ਜਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਖੇਡਾਂ ਨੂੰ ਦੇਖ ਕੇ ਉਹਦੇ ਮਨ 'ਚ ਕੋਈ ਸੁਪਨਾ ਆਉਂਦਾ, ਤਾਂ ਬੱਚਿਆਂ ਨੂੰ ਜਿਵੇਂ ਸਟਾਰਟਿੰਗ ਤੁਸੀਂ ਦੱਸਿਆ ਡਾਈਟ, ਤਾਂ ਉਹਨੂੰ ਇੱਥੇ ਸਾਡੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਵੀ ਕੀ ਖਾਈਏ ਤੇ ਕੀ ਨਾ ਖਾਈਏ। ਇਹ ਦੋ ਸਵਾਲਾਂ ਨੂੰ ਵੀ ਤੁਸੀਂ ਸਮ ਅਪ ਕਰੋ।
ਹਾਂਜੀ, ਅਸਲ ਵਿੱਚ ਤਾਂ ਜਿਵੇਂ ਆਪਾਂ ਜੇ ਅਸਲ ਵਿੱਚ ਥਿਊਰੀ ਪੜ੍ਹੀਏ ਵੀ ਆਪਾਂ ਕਿੱਦਾਂ ਗੇਮ ਨੂੰ ਆਪਾਂ ਡਿਵੈਲਪ ਕਰ ਸਕਦੇ ਹਾਂ, ਅਸਲ ਵਿੱਚ ਨਾ ਆਪਾਂ ਸਾਰਿਆਂ ਨਾਲੋਂ ਮੁੱਖ ਮਕਸਦ ਆਪਣਾ ਡਾਈਟ ਦਾ। ਪ੍ਰੈਕਟਿਸ ਹੈ, ਜਿਵੇਂ ਆਪਾਂ 100% ਲਾ ਲਈਏ, ਇੱਕ 100% ਦਾ ਕ੍ਰਾਈਟੀਰੀਆ ਲਾ ਲਈਏ, ਜਿਵੇਂ ਆਪਾਂ ਕਹਿ ਦਈਏ ਵੀ 100% ਦੇ ਵਿੱਚੋਂ ਆਪਾਂ ਸਿਰਫ 30% ਪ੍ਰੈਕਟਿਸ ਕਰਨੀ ਆ, ਤੁਸੀਂ 70% ਡਾਈਟ ਖਾਣੀ ਆ। ਜੇ ਤੁਸੀਂ 70 ਉਹਦੇ ਵਿੱਚੋਂ ਤੁਸੀਂ ਡਾਈਟ 30% ਹੋਈ, ਪ੍ਰੈਕਟਿਸ ਤੁਹਾਡੀ ਬਾਹਲੀ ਜ਼ਿਆਦਾ ਹੋਈ, ਡਾਈਟ ਆਪਣੀ ਘੱਟ ਹੋਈ, ਤੇ ਆਪਣੀ ਬੋਡੀ ਦੀ ਰਿਕਵਰੀ ਨਹੀਂ ਹੋਣੀ, ਆਪਣੀ ਪਰਫਾਰਮੈਂਸ ਨਹੀਂ ਆਉਣੀ। ਜਦੋਂ ਰਿਕਵਰੀ ਨਾ ਹੋਈ, ਮਸਲ ਦੇ ਯਾਨੀ ਕਿ ਕ੍ਰੈਮ ਆ ਕੇ ਹੌਲੀ ਹੌਲੀ ਮਸਲ ਬ੍ਰੇਕ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਥਕਾਵਟ ਇੱਕਦਮ ਆਉਣ ਲੱਗ ਜਾਂਦੀ ਆ, ਫਿਰ ਇੰਜਰੀਆਂ ਦਾ ਸਾਹਮਣਾ ਕਰਨਾ ਪੈਂਦਾ। ਯਾਨੀ ਕਿ ਡਾਈਟ ਆਪਾਂ ਨੂੰ ਬਹੁਤ ਜ਼ਰੂਰੀ ਆ। ਡਾਈਟ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਈਵੈਂਟ ਦੇ ਅਕੋਰਡਿੰਗ ਆ। ਮੰਨ ਕੇ ਚਲੋ ਇੱਕ ਭਲਵਾਨ, ਉਹਦੀ ਡਾਈਟ ਜੀ ਅਲੱਗ ਹੋਊਗੀ, ਇੱਕ ਮੰਨ ਕੇ ਚਲੋ ਵੀ ਕੋਈ ਲੌਂਗ ਰੇਸਰ ਆ, ਉਹਦੀ ਡਾਈਟ ਅਲੱਗ ਹੋਊਗੀ। ਇਹ ਗੇਮ ਦੇ ਅਕੋਰਡਿੰਗ ਹੀ ਆਪਾਂ ਡਾਈਟ ਨੂੰ ਫੋਲੋ ਕਰ ਸਕਦੇ ਹਾਂ।